ShromniAkaliDal ਦੇ ਵੱਲੋਂ 12 ਤਰੀਕ ਨੂੰ ਕੀਤੀ ਜਾ ਰਹੀ ਪੰਜਾਬ ਬਚਾਓ ਯਾਤਰਾ ਦੇ ਸਬੰਧ ਦੇ ਵਿੱਚ ਅੱਜ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਮੰਟਾ ਵੱਲੋਂ ਜਲਾਲਾਬਾਦ ਦੇ ਵਿੱਚ ਵਰਕਰਾਂ ਦੇ ਨਾਲ ਕੀਤੀ ਗਈ ਹੰਗਾਮੀ ਮੀਟਿੰਗ।
ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਸ਼ੁਰੂ ਕੀਤੀ ਗਈ ਹੈ। ਕਿਸੇ ਕਾਰਨਾਂ ਕਰਕੇ, ਕਿਸਾਨ ਅੰਦੋਲਨ ਕਰਕੇ ਉਹ ਰੋਕੀ ਗਈ ਸੀ ਤੇ ਹੁਣ ਫਿਰ ਇਹ ਸ਼ੁਰੂ ਕਰਤੀ ਪੰਜਾਬ ਬਚਾਓ ਯਾਤਰਾ। ਤੇ 12 ਤਰੀਕ ਨੂੰ ਜਲਾਲਾਬਾਦ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾਣਾ ਮੰਡੀ ਆਉਣਗੇ। 1-1:30 ਵਜੇ ਦਾ ਸਮਾਂ ਹੋਵੇਗਾ, ਜੋ ਜਲਾਲਾਬਾਦ ਦਾਣਾ ਮੰਡੀ ਤੋਂ ਲੈ ਕੇ ਅਰਨੀਵਾਲਾ ਤੱਕ ਇਹ ਵੈਰੋਕੀ ਵਾਇਆ ਇਹ ਪੰਜਾਬ ਯਾਤਰਾ ਜਾਏਗੀ। ਤੇ ਸਰਦਾਰ ਸਤਿੰਦਰ ਸਿੰਘ ਮੰਟਾ ਜੀ ਦੀ ਰਹਿਨੁਮਾਈ ਹੇਠ ਜਿਹੜੀ ਜਲਾਲਾਬਾਦ ਦੀ ਪੰਜਾਬ ਬਚਾਓ ਯਾਤਰਾ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਹੀ ਅਸੀਂ ਸਾਰੇ ਜਾਵਾਂਗੇ ਉੱਥੇ ਦਾਣਾ ਮੰਡੀ। ਸਾਰਾ ਜਲਾਲਾਬਾਦ ਹਲਕਾ ਸਰਦਾਰ ਸਤਿੰਦਰ ਸਿੰਘ ਮੰਟਾ ਜੀ ਦੀ ਰਹਿਨੁਮਾਈ ਅਸੀਂ ਜਾਵਾਂਗੇ। ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੱਬੂ ਜੀ ਜਮਲ ਵਾਲੇ, ਇਹ ਵੀ ਹੈਗੇ ਨੇ, ਇਹ ਜ਼ਿਲ੍ਹਾ ਪ੍ਰਧਾਨ ਨੇ, ਬਹੁਤ ਵਧੀਆ ਇਨਸਾਨ ਨੇ ਤੇ ਵਧੀਆ ਵਰਕ ਕਰ ਰਹੇ ਨੇ। ਤੇ ਮੈਂ ਹੋਰ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ, ਜਲਾਲਾਬਾਦ ਹਲਕੇ ਦੇ ਜਿੰਨੇ ਵੀ ਨਿਵਾਸੀ ਨੇ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਲਾਲਾਬਾਦ ਦੀ ਨੁਹਾਰ ਕਿੰਨੇ ਬਦਲੀ ਹੈ। ਜਲਾਲਾਬਾਦ ਦਾ ਨਕਸ਼ਾ ਹੀ ਬਦਲਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਤੇ ਆਪਾਂ ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਬਚਾਓ ਯਾਤਰਾ ਜਿਹੜੀ 12 ਤਰੀਕ ਨੂੰ 1:30 ਵਜੇ ਸਾਰੇ ਪਹੁੰਚੋ, ਸਾਰੇ ਨੌਜਵਾਨ ਵੀਰ ਮੇਰੇ, ਹੋਰ ਵੀ ਜਿੰਨੇ ਵੀ ਜਲਾਲਾਬਾਦ ਹਲਕੇ ਦੇ ਨਿਵਾਸੀ ਨੇ, ਵੱਧ ਚੜ੍ਹ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਵਿੱਚ ਹਿੱਸਾ ਪਾਓ, ਤਾਂ ਜੋ ਆਪਾਂ ਜਿਹੜੇ ਡੁੱਬਦਾ ਪੰਜਾਬ ਨੂੰ ਬਚਾ ਸਕੀਏ। ਅੱਜ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੈ, ਆਹ ਨਵੀਂ ਸਰਕਾਰ ਝਾੜੂ ਵਾਲਿਆਂ ਨੇ ਕੀ ਹਾਲਾਤ ਕਰਤੇ ਨੇ। ਹਰ ਪਾਸੇ ਨਸ਼ਾ ਇੰਨਾ ਵੱਧ ਗਿਆ ਹੈ ਤੇ ਝੂਠ ਮਾਰੇ ਸੀ ਉਹਨਾਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਸੀ ਤੇ ਸਰਕਾਰ ਬਣਾਈ ਸੀ। ਅੱਜ ਕਿਉਂ ਲੋੜ ਪਈ ਬਾਦਲ ਸਾਹਿਬ ਨੂੰ ਪੰਜਾਬ ਬਚਾਓ ਯਾਤਰਾ ਦੀ? ਤਾਂ ਹੀ ਲੋੜ ਪਈ ਵੀ ਅੱਜ ਸਾਰੇ ਪਾਸੇ ਪੰਜਾਬ ਦਾ ਹਾਲਾਤ ਮਾੜੇ ਨੇ, ਹਰ ਰੋਜ਼ ਨਿੱਤ ਕੋਈ ਨਾ ਕੋਈ ਕਤਲੇਆਮ ਸ਼ਰੇਆਮ ਹੋ ਰਿਹਾ ਹੈ ਤੇ ਹਾਲਾਤ ਬਹੁਤ ਮਾੜੇ ਨੇ। ਤੇ ਇਸ ਕਰਕੇ ਪੰਜਾਬ ਬਚਾਓ ਯਾਤਰਾ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕੀਤੀ ਗਈ ਹੈ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ, ਪੰਜਾਬ ਬਚਾਓ ਯਾਤਰਾ ਵਿੱਚ ਤੁਸੀਂ 1:30 ਵਜੇ ਦਾਣਾ ਮੰਡੀ ਜਲਾਲਾਬਾਦ ਪਹੁੰਚਣਾ ਹੈ। ਤੇ ਬਾਕੀ ਦੀ ਸਾਰੇ ਜੋ ਵੀ ਹੋਵੇਗੀ ਦਿਸ਼ਾ ਨਿਰਦੇਸ਼ ਹੋਣਗੇ, ਜਿਵੇਂ ਅਸੀਂ ਰੂਟ ਬਣਾਉਣਾ ਹੈ, ਮੇਰੇ ਨਾਲ ਸਰਦਾਰ ਸਤਿੰਦਰ ਸਿੰਘ ਮੰਟਾ ਜੀ ਬੈਠੇ ਨੇ, ਵੱਡਾ ਭਰਾ ਹੈ ਮੇਰਾ, ਉਹ ਦੱਸਣਗੇ। ਤੇ ਜਿੰਨੇ ਵੀ ਇੱਥੇ ਆਏ ਨੇ ਮੇਰੇ ਵਾਰਡ ਵਾਸੀ, ਵਾਰਡ ਨੰਬਰ 2 ਦੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਜਿਹੜੇ ਇੱਥੇ ਆਏ ਨੇ, ਸਾਡਾ ਸਾਥ ਦਿੱਤਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਪਿਛਲੇ ਕਾਫੀ ਦਿਨਾਂ ਤੋਂ ਪਿੰਡਾਂ ਤੋਂ ਹੁੰਦੇ ਹੁੰਦੇ ਹੁਣ ਸ਼ਹਿਰ ਦੇ ਵਿੱਚ ਅਸੀਂ ਪਰਸੋਂ ਵੀ ਵਾਰਡ ਵਾਈਜ਼ ਮੀਟਿੰਗਾਂ ਕੀਤੀਆਂ ਸੀ। ਇਹ ਜੋ ਮੀਟਿੰਗ ਦਾ ਮਕਸਦ ਹੈ, ਇਹ ਆਉਣ ਵਾਲੀ 12 ਤਰੀਕ ਨੂੰ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਉਹਨਾਂ ਵੱਲੋਂ ਕੱਢੀ ਜਾਣਾ ਆਉਣਾ। ਉਹਨਾਂ ਦੇ ਸਬੰਧ ਵਿੱਚ ਅਸੀਂ ਸਾਰੇ ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਸਮੁੱਚੀ ਸਾਰੀ ਸੰਗਤ ਹੈ, ਅਸੀਂ ਉਹਨਾਂ ਦੇ ਆਉਣ 'ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਸਾਰੇ ਜਲਾਲਾਬਾਦ ਮੰਡੀ ਤੋਂ ਅਸੀਂ ਸ਼ੁਰੂ ਕਰਕੇ ਉੱਥੇ ਪੂਰਾ ਇਕੱਠ ਆਪਦਾ ਕਰਕੇ ਇੱਥੋਂ ਹੁੰਦੇ ਅਸੀਂ ਅਰਨੀ ਵਾਲੇ ਜਾਣਾ, ਜੋ ਕਿ ਪਹਿਲਾ ਜਲਾਲਾਬਾਦ ਦਾ ਬਲੋਕ ਹੈ ਜੋ ਇੱਥੇ ਆਏਗਾ, ਅਰਨੀ ਵਾਲਾ ਬਲੋਕ ਜਿਹੜਾ ਸਾਡਾ ਰੋਡ ਵਾਲੀ ਮੰਡੀ ਆਏਗਾ, ਉੱਥੋਂ ਅੱਗੋਂ ਫਿਰ ਉਹ ਅਰਨੀ ਵਾਲੇ ਆ ਜਾਣਗੇ ਅਤੇ ਇਸ ਕਰਕੇ 1:30 ਦੇ ਕਰੀਬ ਉਹ ਇੱਥੇ ਪਹੁੰਚ ਜਾਣਗੇ ਆਪਣੇ ਜਲਾਲਾਬਾਦ। ਅਤੇ ਬਸ ਇਹਦੇ ਸੰਬੰਧ ਸਾਰੇ ਵਰਕਰਾਂ ਨੂੰ ਆ ਵਾਰਡ ਨੰਬਰ 2 ਦੀ ਮੇਰਾ ਰਾਜੂ ਜੀ ਖੇੜਾ ਸਾਹਿਬ ਬੈਠੇ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਸੀਰ ਸਿੰਘ ਜੀ ਬੱਬੂ ਜੈਮਲਵਾਲਾ, ਲਾਡੀ ਜੀ, ਟਿੱਕਨ ਪਰੂਥੀ ਜੀ, ਇਹ ਸਾਰੀ ਸਾਡੀ ਟੀਮ ਉੱਦਣ ਦੀ ਲੱਗੀ ਹੈ ਤਾਂ ਕਿ ਵੀ ਜਿਹੜੀ ਅਸੀਂ ਪੰਜਾਬ ਜੋ ਯਾਤਰਾ ਨੂੰ ਪੂਰਾ ਸਫਲ ਕਰੀਏ।
ਇਸ ਯਾਤਰਾ ਦੌਰਾਨ ਲੋਕਾਂ ਦੇ ਵੱਲੋਂ ਕਿਹੋ ਜਿਹਾ ਉਤਸ਼ਾਹ ਮਿਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ?
ਦੇਖੋ, ਮੈਂ ਪਿੰਡਾਂ ਦੇ ਵਿੱਚ ਗਿਆ, ਇੱਕੋ ਹੀ ਗੱਲ ਕੀਤੀ ਸਾਰੇ ਭਰਾਵਾਂ ਨਾਲ ਵੀ ਯਾਰ ਦੇਖੋ, ਅਸੀਂ ਵੀ ਇੱਥੇ ਸਮਾਂ ਰਾਜ ਭਾਗ ਦਾ ਸੀ ਜਦੋਂ ਸੇਵਾ ਕੀਤੀ ਹੈ ਬਾਦਲ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਸ ਤੋਂ ਬਾਅਦ 5 ਸਾਲ ਦਾ ਸਮਾਂ ਕਾਂਗਰਸ ਦਾ ਰਿਹਾ ਅਤੇ 2-2.5 ਸਾਲ ਦੇ ਕਰੀਬ ਅੱਜ ਇਸ ਮੌਜੂਦਾ ਹਕੂਮਤ ਨੂੰ ਹੋ ਗਏ ਆ। ਅਤੇ ਮੈਂ ਤਾਂ ਕਿਹਾ ਵੀ ਸਾਰੇ ਤੁਸੀਂ ਜੇ ਮੈਰਿਟ 'ਤੇ ਬਹਿ ਕੇ ਫੈਸਲਾ ਕਰੋ, ਜਿਨ੍ਹਾਂ ਨੇ ਕੰਮ ਵੱਧ ਕੀਤੇ ਉਹਨਾਂ ਦਾ ਸਾਥ ਦਿਓ, ਚਾਹੇ ਕੋਈ ਵੀ ਹੋਵੇ। ਲੇਕਿਨ ਬੜਾ ਉਹਨਾਂ ਨੇ ਸੰਗਤ ਨੇ ਪਿਆਰ ਦਿੱਤਾ ਅਤੇ ਪੂਰੇ ਹੁੰਮ ਹੁਮਾ ਕੇ ਆਉਣਗੇ। ਕਿ ਮੇਰਾ ਵੀ ਹੁਣ ਮੀਟਿੰਗਾਂ ਦਾ ਇੰਨਾ ਸਿਲਸਿਲਾ ਕਿ ਮੇਰੇ ਤੋਂ ਜਾਇਆ ਨਹੀਂ ਜਾਂਦਾ, ਫਿਰ ਮੈਂ ਜ਼ੋਨ ਵਾਈਜ਼ ਸ਼ੁਰੂ ਕੀਤੀਆਂ ਕਿਉਂਕਿ ਸਮਾਂ ਹੁੰਦਾ ਕਿਸੇ ਚੀਜ਼ ਦਾ। ਕੀਤੇ ਕੰਮ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅੱਜ ਬੋਲਦੇ ਆ, ਹਰੇਕ ਬੰਦਾ ਇਨਸਾਨੀਅਤ ਤੌਰ 'ਤੇ ਪਤਾ ਲੱਗ ਜਾਂਦਾ ਕਿ ਸਹੀ ਕੌਣ ਸੀ, ਗਲਤ ਕੌਣ ਸੀ। ਉਹ ਅੱਜ ਕੋਈ ਸਮਾਂ ਹੁੰਦਾ ਕਿ ਏਰੀਆ ਆਇਆ ਚਲਾ ਗਿਆ, ਹੁਣ ਅਸੀਂ ਤਾਂ ਆਪਦਾ ਪਾਰਟੀ ਨੂੰ ਕਾਮਯਾਬ ਕਰਨ ਵਾਸਤੇ ਰਾਤ ਦਿਨ ਇੱਕ।
ਉਮੀਦਵਾਰ ਦੀ ਸੰਭਾਵਨਾ ਕਦੋਂ ਤੱਕ ਹੈ ਜੀ ਅਨਾਉਂਸ ਹੋ ਜਾਏਗੀ?
ਦੇਖੋ, ਜਿਸ ਦਿਨ ਅੱਗੇ ਵੀ ਪਾਰਟੀ ਕੋਰ ਕਮੇਟੀ ਨੇ ਬੈਠਣਾ ਹੈ, ਪ੍ਰਧਾਨ ਸਾਹਿਬ ਨੇ, ਉਹ ਉਹਨਾਂ ਨੇ ਫੈਸਲਾ ਕਰਨਾ, ਜਦੋਂ ਕਰ ਦੇਣਗੇ। ਇਲੈਕਸ਼ਨ ਤੋਂ ਪਹਿਲਾਂ ਤਾਂ ਕਰਨਗੇ, ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ।
ਬੀਜੇਪੀ ਨਾਲ ਗੱਠਜੋੜ ਦਾ ਕੀ ਰਹੇਗਾ ਜੀ?
ਨਹੀਂ, ਇਹ ਤਾਂ ਬਾਹਲੇ ਹਾਈ ਲੈਵਲ ਦੀ ਗੱਲ ਹੈ, ਹੋਣਾ ਨਹੀਂ ਹੋਣਾ ਇਹ ਤਾਂ ਉੱਥੇ ਉਹਨਾਂ ਨੂੰ ਪਤਾ ਹੈ, ਜਦੋਂ ਹੋਇਆ ਆਪਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।
ਸਰ, ਸੁਖਬੀਰ ਸਿੰਘ ਬਾਦਲ ਜੀ ਇੱਥੋਂ ਇਲੈਕਸ਼ਨ ਲੜਨਗੇ ਦੁਬਾਰਾ?
ਉਹ ਤਾਂ ਜੇ ਬੜਾ ਲੰਬਾ ਸਮਾਂ ਪਿਆ, ਕੋਈ ਵੀ ਜਦੋਂ ਕੋਰ ਕਮੇਟੀ ਤੈਅ ਕਰੂਗੀ ਕਿਹਨੇ ਲੜਨਾ ਕਿਹਨੇ ਨਹੀਂ ਲੜਨਾ।
ਧੰਨਵਾਦ।
ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਸਰਕਾਰ ਸੀਗੀ, ਸਰਕਾਰ ਵੇਲੇ ਜਿਹੜਾ ਕਾਫੀ ਵਰਕਰ ਜਿਹੜੇ ਅਕਾਲੀ ਦਲ ਦੇ, ਜਿਵੇਂ ਇੱਕ ਕਹਿ ਸਕਦੇ ਹਾਂ ਵੀ ਸ਼ਹਿਰ ਅਕਾਲੀ ਦਲ ਦਾ ਹੀ ਰਹਿ ਗਿਆ ਸੀਗਾ, ਬਾਕੀ ਜਿਹੜੀਆਂ ਪਾਰਟੀਆਂ ਦੀ ਹਵਾ ਨਹੀਂ ਆਈ ਸੀਗੀ, ਪਰ ਅੱਜ ਤੁਹਾਨੂੰ ਨਹੀਂ ਲੱਗਦਾ ਵਰਕਰ ਅਕਾਲੀ ਦਲ ਦੇ ਘਰ ਬੈਠੇ ਆ?
ਚਲੋ, ਇਹ ਤਾਂ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਜਿਹਨੂੰ ਕਿਹਾ ਸੀ ਸਾਰੇ ਸਾਡੇ ਨਾਲ ਤੁਰੇ ਆ। ਤੁਹਾਡੇ ਸਾਹਮਣੇ ਤੂੰ ਵੀ ਪਰਸੋਂ ਨਾਲ ਹੀ ਸੀ ਮੇਰੇ, ਸਾਰਿਆਂ ਨੇ ਮੀਟਿੰਗਾਂ ਕਰਾਈਆਂ, ਐਵੇਂ ਤਾਂ ਹੋ ਨਹੀਂ ਰਹੀਆਂ, ਜੇ ਵਰਕਰ ਨਾਲ ਤੇ ਤਾਂ ਹੀ ਹੋ ਰਹੀਆਂ।
ਕਿੰਨੀ ਗਿਣਤੀ ਦੇ ਵਿੱਚ ਵਰਕਰ ਇੱਥੋਂ ਜਿਹੜਾ ਜਲਾਲਾਬਾਦ ਤੋਂ ਅਰਨੀ ਵਾਲੇ ਜਾ ਰਹੇ ਆ ਸ਼ਹਿਰ ਤੋਂ?
ਇਹ ਤਾਂ ਤੁਸੀਂ ਉਦੋਂ ਦੇਖ ਲਿਓ, ਮੈਂ ਇਹਦੀ ਕੋਈ ਤੁਹਾਨੂੰ ਗਿਣਤੀ ਨਹੀਂ ਦੇ ਸਕਦਾ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਆਊਗੀ।
ਠੀਕ ਹੈ। ਤੁਸੀਂ ਪ੍ਰਧਾਨ ਬਣੇ ਹੋ, ਪ੍ਰਧਾਨ ਬਣਨ ਤੋਂ ਬਾਅਦ ਪਿੰਡਾਂ 'ਚ ਕੀ ਰਿਸਪੌਂਸ ਮਿਲ ਰਿਹਾ ਜੀ?
ਸਾਰਿਆਂ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਭਾਈਚਾਰਿਆਂ ਨੂੰ ਤੇ ਜਿੰਨੇ ਵੀ ਮੌਜੂਦ ਇੱਥੇ ਬੈਠੇ ਆ, ਸਾਰਿਆਂ ਨੂੰ ਫਤਿਹ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਲੱਗ ਰਿਹਾ ਕਿ ਪਹਿਲਾਂ 5 ਸਾਲ ਕਾਂਗਰਸ ਦਾ ਆਇਆ, ਉਸ ਤੋਂ ਬਾਅਦ 2 ਸਾਲ ਬਦਲਾਅ ਵਾਲੀ ਸਰਕਾਰ ਆਈ ਹੈ। ਆਪਾਂ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੈਨੂੰ ਤਾਂ ਲੱਗਿਆ ਨਹੀਂ ਬਦਲਾਅ। ਹੁਣ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਬਦਲਾਅ 'ਤੇ। ਜਿਹੜੀ ਗਲਤੀ ਆਪਣੇ ਹਲਕੇ ਦੇ ਲੋਕਾਂ ਨੇ ਕੀਤੀ ਹੈ, ਉਹ ਪਛਤਾ ਰਹੇ ਆ ਵੀ ਬੜੀ ਵੱਡੀ ਅਸੀਂ ਗਲਤੀ ਕਰ ਬੈਠੇ ਆ। ਹੁਣ ਬਹੁਤ ਵਧੀਆ ਰਿਸਪੌਂਸ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਤੁਸੀਂ ਵੇਖਿਆ ਕਿਵੇਂ ਮੀਟਿੰਗਾਂ ਹੋ ਰਹੀਆਂ, ਵੀ ਬੜਾ ਵਧੀਆ ਮਾਹੌਲ ਬਣ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਬਹੁਤ ਸਾਰਥਕ ਨਤੀਜੇ ਨਿਕਲਣਗੇ।
ਸ਼੍ਰੋਮਣੀ ਅਕਾਲੀ ਦਲ ਦੀ ਹੁਣ ਤੁਸੀਂ ਜ਼ਿਲ੍ਹੇ ਦੀ ਕਮਾਨ ਸੰਭਾਲੀ, ਲੱਗਦਾ ਵੀ ਹੁਣ ਗਤੀਵਿਧੀਆਂ ਦੇਖਣ ਨੂੰ ਤੇਜ਼ ਮਿਲਣਗੀਆਂ? ਪਹਿਲਾਂ ਥੋੜ੍ਹੇ ਸਮੇਂ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਅਕਾਲੀ ਦਲ ਦੀਆਂ ਘੱਟ ਸੀਗੀਆਂ।
ਇਲੈਕਸ਼ਨ ਆ ਗਿਆ ਜੀ, ਅਸੀਂ ਦਿਨ ਰਾਤ ਕਰਕੇ ਅਸੀਂ ਸਰਕਲ ਪ੍ਰਧਾਨ ਅਨਾਉਂਸ ਕਰਤੇ ਆ। ਇਸ ਤੋਂ ਬਾਅਦ ਜ਼ਿਲ੍ਹੇ ਦੀ ਬਾਡੀ ਬਣਾਉਣੀ ਆ। ਫਿਰ ਆਪਣੀ ਪੰਜਾਬ ਬਚਾਓ ਯਾਤਰਾ ਤੋਂ ਬਾਅਦ ਅਸੀਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਜਿਹੜੇ ਸਾਡੇ ਵਰਕਰ ਘਰਾਂ 'ਚ ਬੈਠੇ ਆ ਜਾਂ ਜਿਹੜੇ ਨਵੇਂ ਆਪਣੇ, ਉਹਨਾਂ ਨੂੰ ਚੰਗੇ ਮਾੜੇ ਦਾ ਅੱਜ ਸਭ ਕੁਝ ਤੁਹਾਨੂੰ ਪਤਾ, ਸਭ ਜਾਣਦੇ ਆ, ਤੇ ਬਹੁਤ ਵਧੀਆ ਅਸੀਂ ਹੰਭਲਾ ਮਾਰ ਕੇ ਤੁਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੀ ਕੈਂਡੀਡੇਟ ਆਊਗਾ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ।
ਇੱਕ ਭਗਵੰਤ ਮਾਨ ਦਾ ਬੜਾ ਬਿਆਨ ਸੋਸ਼ਲ ਮੀਡੀਆ ਤੇ ਵਾਰ-ਵਾਰ ਘੁੰਮਦਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਅੱਜ ਉਹੀ ਪੰਜਾਬ ਬਚਾਉਣ ਤੇ ਲੱਗੇ ਹੋਏ ਨੇ।
ਤੁਸੀਂ ਭਗਵੰਤ ਮਾਨ ਦੇ ਜਿਹੜੇ ਪਿਛਲੇ ਬਿਆਨ ਆ, ਜਦੋਂ ਸਰਕਾਰ 'ਚ ਨਹੀਂ ਸੀ, ਉਹਨਾਂ ਦਾ ਤੇ ਅੱਜ ਵਾਲਿਆਂ ਦਾ ਕੰਪੈਰੀਜ਼ਨ ਕਰ ਲਓ, ਜੋ ਉਹ ਬਿਆਨ ਦੇ ਰਿਹਾ ਉਹਦੇ 'ਤੇ ਢੁੱਕ ਰਹੇ ਸਾਰੇ।
ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੱਲਾਂ ਮਾਰ ਸਕਦੀ ਹੈ?
ਇਹ ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋਗੇ ਵੀ ਕਿਸ ਤਰ੍ਹਾਂ ਦੇ ਨਤੀਜੇ ਆਉਣਗੇ, ਕਿਉਂਕਿ ਬਦਲਾਅ ਦੇ ਨਾਂ 'ਤੇ ਝੂਠੀ ਬਿਆਨਬਾਜ਼ੀ ਕਰਕੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਸੋਸ਼ਲ ਮੀਡੀਆ 'ਤੇ ਝੂਠ ਬੋਲ ਬੋਲ ਕੇ ਜਿਹੜੀ ਬਦਲਾਅ ਦੀ ਸਰਕਾਰ ਲਿਆਂਦੀ ਸੀ, ਸਭ ਕੁਝ ਲੋਕਾਂ ਨੂੰ ਪਤਾ ਤੁਹਾਡੇ ਸਾਹਮਣੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਕੋਈ ਇੱਕ ਪੂਰਾ ਕੀਤਾ ਤਾਂ ਦੱਸੋ। ਲੋਕ ਉਹਨਾਂ ਨੂੰ ਪੂਰੇ ਤਿਆਰੀ 'ਚ ਬੈਠੇ ਆ, ਪੂਰਾ ਢੁਕਵਾਂ ਜਵਾਬ ਦੇਣਗੇ ਜਦੋਂ ਪਿੰਡਾਂ ਦੇ ਵਿੱਚ ਜਾਣਗੇ।